ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ ਟਾਈਗਰ ਪੰਜਾਬ ਨਿਊਜ਼ ਚੈਨਲ ਨਾਲ ਅਤੇ ਮੈਂ SATNAM SINGH। ਮੈਂ ਇੱਕ ਜਿਹੜੀ ਬਾਬਾ ਮਨਪ੍ਰੀਤ ਸਿੰਘ ਹੋਰਾਂ ਵੱਲੋਂ ਸਭ ਮਿਲ ਕੇ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਹੈ ਪਖੰਡਵਾਦ ਦੇ ਵਿਰੁੱਧ, ਉਹਦੇ ਸੰਬੰਧ ਚ ਕੋਈ ਸ਼ਬਦ ਕਹਿਣੇ ਚਾਹੁੰਦਾ। ਖਾਸ ਕਰਕੇ ਅੱਜ ਦਾ ਮੇਰਾ ਗੱਲ ਕਰਨ ਦਾ ਜਿਹੜਾ ਵਿਸ਼ਾ ਹੈਗਾ, ਉਹ ਇਸ ਗੱਲ ਤੇ ਹੈਗਾ ਵੀ ਫਰੀਦਕੋਟ ਤੋਂ ਆਪਣਾ ਕੋਟਕਪੂਰੇ ਤੋਂ ਫਰੀਦਕੋਟ ਨੂੰ ਜਾਣ ਵਾਲੀ ਸੜਕ ਤੇ ਇੱਕ ਕੋਈ ਪੂਜਨੀਕ ਜਗ੍ਹਾ ਹੈਗੀ ਆ, ਜਿੱਥੇ ਕਿ ਇੱਕ ਅਕਰਮ ਖਾਨ ਨਾਂ ਦਾ ਬੰਦਾ ਸੇਵਾ ਕਰਦਾ ਹੈ। ਪਰ ਇਹਨੂੰ ਮੈਂ ਇਹ ਦੱਸਣਾ ਚਾਹੁੰਦਾ ਹਾਂ ਵੀ ਸਿੱਖ ਤੇ ਜਿਹੜਾ ਮੁਸਲਮਾਨ, ਉਹਦੇ ਰਿਸ਼ਤਿਆਂ ਦੀ ਦਾਸਤਾਨ ਰੋਜ਼ ਦਿਹਾੜੀ ਦੇਖ ਲੈ ਵੀ ਪਿੱਛੇ ਕਿਵੇਂ ਆ ਰਹੀ ਆ, ਤੇ ਤੂੰ ਕਿਹਦੇ ਘੜਾਮ ਚੌਧਰੀ ਦੇ ਮਗਰ ਲੱਗ ਕੇ ਤੇ ਇੱਕ ਐਡੀ ਵਧੀਆ ਕੰਮ ਕਰ ਰਿਹਾ ਇਨਸਾਨ ਦੇ ਖਿਲਾਫ ਬੋਲ ਰਿਹਾ ਹੈ। ਤੇਰੇ ਦਿਮਾਗ 'ਚ ਗੰਦਗੀ ਆ, ਤੂੰ ਗੰਦ ਖੋਰੀ ਜਾ ਜਾ ਅਮਰ। ਉਹਦੇ ਨਾਲ ਤੈਨੂੰ ਮੈਂ ਵੀ ਮਨਪ੍ਰੀਤ ਦੇ ਨਾਲ ਨਾਲ ਵਾਅਦਾ ਕਰਦਾ ਵੀ ਜਗ੍ਹਾ 'ਚ ਹਜ਼ਾਰ ਬੰਦਾ ਇਕੱਠਾ ਕਰ ਲੈ, ਐਫੀਡੇਵਿਟ ਦੇ ਦੇਣਾ, ਤੂੰ ਮੈਨੂੰ ਕੋਈ ਸ਼ਕਤੀ ਵਿਖਾ ਦੇ ਆਪਦੇ ਵਿੱਚ ਤੇ ਮੈਂ ਪੰਜ ਏਕੜ ਜ਼ਮੀਨ ਤੇ ਆਪਦੀ ਧੌਣ ਲਵਾਉਣ ਨੂੰ ਤਿਆਰ ਹਾਂ। ਦੂਜੇ ਨੰਬਰ ਤੇ ਇਹ ਜਿਹੜੀਆਂ ਗੱਲਾਂ ਤੂੰ ਵੀਡੀਓ ਦੇ ਵਿੱਚ ਕਹੀਆਂ, ਜੇ ਇਹਨਾਂ ਗੱਲਾਂ 'ਚ ਕਿਤੇ ਵੀ ਜਿਹੜਾ ਬਾਬਾ ਮਨਪ੍ਰੀਤ ਜੀ ਆ ਉਹ ਗਲਤ ਨਿਕਲ ਜਾਵੇ, ਮੈਂ ਤਾਂ ਵੀ ਸਿਰ ਵਢਾਉਣ ਨੂੰ ਤਿਆਰ ਆ, ਮੇਰੀ ਇਹਨਾਂ ਤੇਰੀ ਸ਼ਰਤ ਲੱਗੀ। ਤੇ ਐਵੇਂ ਰੋਜ਼ ਦਿਹਾੜੀ ਚੱਕ ਕੇ ਨਾ ਪਾ ਛੱਡਿਆ ਕਰ। ਜੇ ਖਾਣਾ ਤੇ ਹਰਾਮ ਦਾ ਖਾਂਦੇ ਹੋ ਤੁਸੀਂ, ਗੰਦ ਖਾਂਦੇ ਤੁਸੀਂ, ਤੇ ਉਹ ਚੱਜ ਨਾਲ ਬੈਠ ਕੇ ਖਾਓ। ਇਹ ਨਹੀਂ ਸਿੱਖ ਧਰਮ ਤੇ ਤੂੰ ਉਂਗਲਾਂ ਚੁੱਕੇਗਾ ਕਿੱਥੇ ਆਣ ਕੇ। ਪਹਿਲੀ ਗੱਲ ਤਾਂ ਇਹ ਸਾਰੇ ਸਰਕਾਰਾਂ ਮਹਿਕਮੇ ਫੁੱਦੂ ਆ, ਤੇਰਾ ਕੰਮ ਹੀ ਕੋਈ ਨਹੀਂਗਾ ਹੈਗਾ ਸਰਕਾਰੀ ਜਗ੍ਹਾ ਦੇ ਵਿੱਚ ਬੈਠ ਕੇ। ਕਿਉਂਕਿ ਮੈਂ ਇਹ ਮਾਣ ਸਤਿਕਾਰ ਸਰਕਾਰ ਤੇ ਅਸੀਂ ਇਸ ਚੀਜ਼ ਦਾ ਕਰਦੇ ਆ ਵੀ ਤੁਹਾਡੇ ਪੁਰਖਿਆਂ ਦੀ ਜਗ੍ਹਾ, ਨਹੀਂ ਤਾਂ ਤੂੰ ਇਹਦਾ ਕੀ ਦੱਸ ਮੈਨੂੰ, ਸਰਕਾਰੀ ਜਗ੍ਹਾ ਸੜਕ 'ਚ ਵਿਘਨ ਪਾਈ ਖਲਾ, ਤੈਨੂੰ ਕੀ ਚਾਹੀਦਾ ਤੈਨੂੰ ਦੱਸ ਮੈਨੂੰ ਹੈ। ਤੇ ਇਹ ਗੱਲਾਂ ਦਾ ਮੈਨੂੰ ਜਵਾਬ ਦੇ ਦੇ ਤੜਕੇ ਨੂੰ ਹੀ, ਜਿੱਥੇ ਮਰਜ਼ੀ ਰੱਖ ਪੰਜ ਏਕੜ ਜ਼ਮੀਨ ਤੇ ਆਪਣਾ ਸਿਰ ਮੈਂ ਵਢਾਉਣ ਨੂੰ ਤਿਆਰ ਆ, ਇੱਕ ਸ਼ਰਤ ਜੇ ਤੂੰ ਕੁਛ ਦੱਸ ਦੇਵੇਂ, ਮੈਂ ਸ਼ਰਤ ਪੁੱਛਾਂਗੇ ਤੁਹਾਨੂੰ ਜਿਵੇਂ ਉਹ ਵੀ ਮੈਂ ਵੀ ਤਰਕਸ਼ੀਲ ਰਿਹਾ ਬਹੁਤ ਪੁਰਾਣਾ। ਉਸ ਤੋਂ ਬਾਅਦ ਚ ਜਿਹੜੀਆਂ ਗੱਲਾਂ ਤੂੰ ਬੋਲਿਆ, ਮੈਂ ਦੁਬਾਰਾ ਫਿਰ ਉਹ ਰਿਪੀਟ ਕਰ ਰਿਹਾ ਵੀ ਜੇ ਬਾਬਾ ਮਨਪ੍ਰੀਤ ਸਿੰਘ ਤੇਰੀਆਂ ਗੱਲਾਂ ਮੁਤਾਬਕ ਝੂਠਾ ਨਿਕਲ ਜਾਵੇ ਤਾਂ ਵੀ ਮੈਨੂੰ ਉਹ ਮਨਜ਼ੂਰ ਆ, ਮੈਂ ਸਿਰ ਵਢਾ ਦੂੰਗਾ। ਤੇ ਐਵੇਂ ਟਿਕ ਕੇ ਬਹਿ ਜਾ, ਇਹ ਚੀਜ਼ਾਂ ਦੇ ਵਿੱਚ ਕੁਛ ਨਹੀਂ ਪਿਆ, ਉਹਨੂੰ ਕੰਮ ਕਰਨ ਦਿਓ। ਜਿੰਨਾ ਉਹਨੂੰ ਉਲਝਾਓਗੇ ਨਾ ਤੁਸੀਂ, ਓਨਾ ਹੀ ਪਬਲਿਕ ਉਲਟ ਹੁੰਦੀ ਤੇ ਉਹਦਾ ਭਾਰ ਜਿਹੜਾ ਉਹ ਜ਼ਿਆਦਾ ਪੈਂਦਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਵੀ ਉਹਨਾਂ ਦਾ ਮੈਂਬਰ ਬਣਨ ਜਾ ਰਿਹਾ ਤੇ ਦੇਖਾਂਗੇ ਵੀ ਕੀ ਬਣਦਾ ਹੈ, ਵੀ ਅਸੀਂ ਵੀ ਉਹਨਾਂ ਦੇ ਨਾਲ ਰਲ ਕੇ ਕਰਾਂਗੇ ਜਿਵੇਂ ਤੁਸੀਂ ਯੂਨੀਅਨਾਂ ਬਣਾ ਲੈਂਦੇ ਹੋ। ਤੁਸੀਂ ਠੇਕਾ ਲਿਆ ਹੋਇਆ ਕੀ? ਸਰਕਾਰ ਨੂੰ ਕਹੀਏ ਬੰਦ ਕਰੋ ਹਸਪਤਾਲ, ਮੈਡੀਕਲ ਸਭ, ਮੁਲਾਜ਼ਮ, ਡਾਕਟਰ, ਤਨਖਾਹਾਂ ਸੰਭਾਲੋ ਦੁਨੀਆ ਨੂੰ ਜਾ ਕੇ। ਗੰਦ ਖਾ ਖਾ ਕੇ ਆਪ ਤੁਸੀਂ ਲੋਕਾਂ ਦਾ ਮੈਲਾ ਖਾ ਖਾ ਕੇ ਤੁਸੀਂ ਗਾਂਹ ਬਲਣਾ ਹੁੰਦਾ ਤੇ ਗਲਤੀਆਂ ਤੇਰੇ 'ਚ ਆ। ਸਤਿਕਾਰਯੋਗ ਜਗ੍ਹਾ ਤੇ ਤੂੰ ਸਿਰ ਦੇ ਉੱਤੇ ਲੈਟਰਿਨ ਬਣਾ ਕੇ ਬੈਠਦਾ, ਤੇ ਉੱਥੇ ਜੇ ਉਹਨੇ ਕੁਝ ਗੱਲ ਕਹੀ ਆ ਤਾਂ ਤੂੰ ਉਹਦੀ ਬੀਬੀ ਡੇਰਾ ਮੱਲਣਾ ਚਾਹੁੰਦਾ। ਜੇ ਉਹਨੇ ਡੇਰੇ ਮੱਲਣੇ ਹੋਣ ਤਾਂ ਡੇਰੇ ਵਾਲੇ ਤਾਂ ਮਗਰ ਮਗਰ ਫਿਰਦੇ ਆ। ਜੇ ਸਾਡੇ ਗੁਰੂ ਗੋਬਿੰਦ ਸਿੰਘ ਦੇ ਖਾਲਸੇ ਨੇ ਡੇਰੇ ਮੱਲਣੇ ਹੋਣ ਜਾਂ ਸਾਡੇ ਗੁਰੂ ਗੋਬਿੰਦ ਸਿੰਘ ਨੇ ਜਗੀਰਾਂ ਡੇਰੇ ਮੱਲਣੇ ਹੁੰਦੇ ਤਾਂ ਇਹ ਸਿੰਘ ਪੈਦਾ ਹੀ ਕਿਉਂ ਹੁੰਦੇ? ਤੈਨੂੰ ਨਹੀਂ ਪਤਾ ਇਹ ਕਿਹੜੀ ਜਗ੍ਹਾ ਤੋਂ ਸਿੰਘ ਪੈਦਾ ਹੋਏ ਆ। ਮੂੰਹ ਸੰਭਾਲ ਕੇ ਬੋਲਣ ਦੀ ਕੋਸ਼ਿਸ਼ ਕਰ ਕਰਿਆ ਕਰ ਤੇ ਆ ਸਪਸ਼ਟੀਕਰਨ ਸੁਣ ਅੱਗੇ, ਇਸ ਤੋਂ ਅੱਗੇ ਅਗਲੀ ਗੱਲ ਦਾ ਤੁਹਾਨੂੰ ਜਵਾਬ ਦੇਵਾਂਗੇ ਤੁਹਾਨੂੰ। ਇਹ ਅਸੀਂ ਤਾਂ ਨੌ ਮਾਸ ਦਾ ਰਿਸ਼ਤਾ ਸਮਝ ਕੇ ਮੁਸਲਮਾਨ ਭਾਈਚਾਰਾ ਜਿਹੜਾ ਉਹਨੂੰ ਇੱਕ ਕਰਦੇ ਤੇ ਤੂੰ ਕਿੱਥੋਂ ਨਿਕਲਿਆ? ਇਹਦਾ ਮਤਲਬ ਹੈ ਤੂੰ ਸਹੀ ਮੁਸਲਮਾਨ ਨਹੀਂ ਹੈਗਾ। ਜੇ ਹੁੰਦਾ ਤੂੰ ਸਿੱਖ ਧਰਮ ਦਾ ਵਿਰੋਧ ਨਹੀਂ ਕਰਦਾ ਸੀ। ਇਹ ਸਿੱਖ ਧਰਮ ਵੱਲੋਂ ਹੀ ਮਹਾਰਾਜ ਵੱਲੋਂ ਡਿਊਟੀ ਲੱਗੀ ਉਹਦੀ, ਉਹ ਕੰਮ ਕਰ ਰਿਹਾ, ਗਰੀਬ ਲੋਕਾਂ ਦੀ ਲੁੱਟ ਖਸੁੱਟ ਜਿਹੜੀ ਉਹ ਖਤਮ ਕਰ ਰਿਹਾ। ਪਰ ਤੂੰ ਉਹਦੇ 'ਚ ਡਿੱਕਾ ਬਣ ਕੇ ਉੱਤੇ ਐਲੀਗੇਸ਼ਨ ਲਾਈ ਜਾਂਦਾ। ਕੀ ਫਿਰ ਇਹ ਇਸ ਚੀਜ਼ ਦੀ ਇਨਵੈਸਟੀਗੇਸ਼ਨ ਨਹੀਂ ਹੋਊਗੀ? ਤੂੰ ਉਹਨੂੰ ਗਲਤ ਕਿਵੇਂ ਕਵੇਂਗਾ? ਤੂੰ ਜਿਹੜਾ ਬੰਦਾ ਹੀ ਨਹੀਂ ਗਲਤ ਹੈਗਾ, ਜੇ ਬੰਦਾ ਕੋਈ ਬਲਾਤਕਾਰੀ ਨਹੀਂ, ਉਹਨੂੰ ਕਹਿ ਦੂੰਗਾ ਵੀ ਇਹ ਬਲਾਤਕਾਰ ਕਰਨ ਨੂੰ ਫਿਰਦਾ, ਐ ਫਿਰਦਾ, ਸਾਬਤ ਕੌਣ ਕਰੂਗਾ ਇਸ ਚੀਜ਼ ਦਾ? ਹੈਂ, ਉਹੋ ਹੀ ਰਹਿ ਗਏ ਨਾ, ਭਾਵੇਂ ਕਿ ਖੱਲ ਪਾ ਕੇ ਕਿਤੇ ਛੱਡ ਦਿਓ, ਉਹੀ ਰਿਪੀਟ ਕਰਨਾ। ਖੱਲ ਪਾ ਕੇ ਛੱਡ ਦਿਓ, ਸ਼ੇਰ ਦੀ ਖੱਲ ਪਾ ਦਿਓ, ਕਿਸੇ ਤੇ ਪੈ ਗਈ, ਉਹ ਰੂੜੀਆਂ ਤੇ ਚੜਨ ਲੱਗ ਗਿਆ, ਉਹ ਕਹਿੰਦੇ ਇਹ ਤਾਂ ਉਹੀ ਆ। ਉਹੀ ਗੱਲ ਤੂੰ ਆ ਕੀਤੀ, ਐਡੇ ਵੱਡੇ ਬੰਦੇ ਨੂੰ ਤੂੰ ਚੱਕ ਕੇ ਐਲੀਗੇਸ਼ਨ ਲਾਤਾ, ਨਾਲੇ ਉਹਦਾ ਰੌਲ ਦੀ ਰਸਤੇ 'ਚ ਜਾਂਦਾ ਰੁਕਿਆ ਉਹ, ਨਾ ਤੇਥੋਂ ਲੈਣਾ ਨਾ ਦੇਣਾ, ਪੈਸੇ ਮੰਗਦਾ ਗੱਦੀਆਂ ਲਾਉਣ ਦੇ ਪੈਸੇ ਲੈ, ਜਿਹੜੇ ਮੰਗਦੇ ਆ ਉਹਨਾਂ ਦੇ ਛਿੱਤਰਾਂ ਤੋਂ ਡਰਦੇ ਤੁਸੀਂ ਤਲਵੇ ਚੱਟਦੇ ਹੋ ਤੁਸੀਂ। ਹੈਂ, ਸਾਰੇ ਅੱਧੇ ਤੇਰੀ ਤੇਰੀ ਸਾਰੀ ਕਲਾਸ ਦੇ ਵਿੱਚ ਅੱਧੇ ਤੇਰੇ ਬੰਦੇ ਹੋਣ ਦੇ ਬਾਵਜੂਦ ਵੀ ਜਨਾਨੀਆਂ ਵਾਲੇ ਕੰਮ ਕਰਨ ਡਏ ਆ ਤੇਰੇ, ਤੂੰ ਕੀ ਕਿਸੇ ਨੂੰ ਕਰ ਦੇਗਾ ਤੂੰ? ਇਸ ਤੋਂ ਅੱਗੇ ਫਿਰ ਜਵਾਬ ਦੇਵਾਂਗੇ ਤੈਨੂੰ। ਮੈਂ ਮਨਪ੍ਰੀਤ ਸਿੰਘ ਦੇ ਨਾਲ ਆ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇ ਰੂਬਰੂ ਹੋ ਕੇ ਸਿੱਖ ਸੰਗਤ ਰਾਹੀਂ ਇੱਕ ਮੈਸੇਜ ਲਾਉਣਾ ਚਾਹੁੰਦੇ ਆ, ਜੋ ਸਾਡੇ ਫਰੀਦਕੋਟ ਤੋਂ ਕੋਟਕਪੂਰਾ ਰੋਡ ਤੇ ਇੱਕ ਦਰਗਾਹ ਬਣੀ ਹੋਈ ਹੈ ਬਾਬਾ ਰੋਡੇ ਸ਼ਾਹ ਜੀ ਦੀ, ਔਰ ਜਿੱਥੇ ਹਰ ਸਾਲ ਬੜੀ ਸ਼ਰਧਾ ਭਾਵਨਾ ਨਾਲ ਮੇਲਾ ਵੀ ਕਰਾਇਆ ਜਾਂਦਾ ਔਰ ਹਰ ਰੋਜ਼ ਹੀ ਰਸਤੇ ਵਿੱਚ ਸਿੱਖ ਸੰਗਤਾਂ ਜਿਹੜੀਆਂ ਲੰਘਦੀਆਂ ਉੱਥੇ ਨਤਮਸਤਕ ਵੀ ਹੁੰਦੀਆਂ ਨੇ। ਸੋ ਉਸ ਸੰਬੰਧੀ ਮੈਂ ਆਪ ਜੀ ਨਾਲ ਦੋ ਸ਼ਬਦ ਸਾਂਝੇ ਕਰਨੇ ਆ। ਪਿਛਲੇ ਦਿਨੀ ਜਿਹੜੀ ਫਰੀਦਕੋਟ ਤੋਂ ਇੱਕ ਪਖੰਡ ਭਜਾਓ ਪੰਜਾਬ ਬਚਾਓ ਜਿਹੜੀ ਮੁਹਿੰਮ ਸਾਡੇ ਵੱਲੋਂ ਜਾਰੀ ਕੀਤੀ ਗਈ ਸੀ, ਉਹਦੇ ਵਿੱਚ ਕਿਸੇ ਬੰਦੇ ਵੱਲੋਂ ਮੈਸੇਜ ਆਉਂਦਾ ਸਾਡੇ ਕੋਲੇ ਵੀ ਜਿਹੜੀ ਕੋਟਕਪੂਰਾ ਰੋਡ ਤੇ ਇੱਕ ਬਾਬਾ ਰੋਡੇ ਸ਼ਾਹ ਦੀ ਦਰਗਾਹ ਬਣੀ ਹੈ, ਉਸ ਦਰਗਾਹ ਦੇ ਵਿੱਚ ਥੱਲੇ ਬਾਥਰੂਮ ਪਹਿਲਾਂ ਬਣੇ ਹੋਏ ਸੀ, ਪ੍ਰਬੰਧਕਾਂ ਨੇ ਬਣਾਏ ਹੋਏ ਸੀ, ਔਰ ਉੱਪਰ ਜਿਹੜੇ ਕਮਰੇ ਬਣਾਏ ਹੋਏ ਸੀ ਔਰ ਜਿਹੜਾ ਵੀਰ ਉੱਥੇ ਸੇਵਾ ਕਰ ਰਿਹਾ ਹੈ, ਕੀ ਨਾਮ ਹੈ ਉਹਨਾਂ ਦਾ?
ਅਕਰਮ।
ਅਕਰਮ ਅਕਰਮ ਖਾਨ ਉਹਦਾ ਨਾਮ ਹੈ। ਉੱਥੇ ਉਹ ਸੇਵਾ ਕਰ ਰਿਹਾ ਹੈ ਵੀ ਉਸ ਬੰਦੇ ਨੇ ਦਰਗਾਹ ਦੇ ਉੱਪਰਲੇ ਪਾਸੇ ਇੱਕ ਲੈਟਰਿਨ ਬਣਾਈ ਹੈ, ਬਾਥਰੂਮ, ਜੋ ਕਿ ਬਹੁਤ ਹੀ ਮੰਦਭਾਗੀ ਹੈ। ਜਿਵੇਂ ਅਸੀਂ ਤੁਹਾਨੂੰ ਪਹਿਲਾਂ ਦੱਸਿਆ ਵੀ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਸੋ ਸਾਡੀ ਲੜਾਈ ਧਰਮ ਦੇ ਖਿਲਾਫ ਨਹੀਂ, ਧਰਮ ਦੀ ਆੜ ਵਿੱਚ ਪਖੰਡ ਦੇ ਖਿਲਾਫ ਹੈ। ਸੋ ਜਦੋਂ ਸਾਨੂੰ ਉਸ ਵੀਰ ਨੇ ਦੱਸਿਆ ਵੀ ਦਰਗਾਹ ਦੇ ਉੱਪਰ ਉਹ ਪੈਂਦਾ ਵੀ ਹੈ, ਪਰਿਵਾਰ ਦੇ ਨਾਲ ਬਹਿੰਦਾ ਉੱਠਦਾ ਵੀ ਹੈ, ਔਰ ਸਾਨੂੰ ਇਸ ਚੀਜ਼ ਦਾ ਦੁੱਖ ਲੱਗਿਆ। ਤੇ ਨਾਲ ਕਿਸੇ ਹੋਰ ਬੰਦੇ ਨੇ ਇੱਕ ਸਾਨੂੰ ਬੇਨਤੀ ਵੀ ਕੀਤੀ ਵੀ ਇੱਥੇ ਇੱਕ ਕਿਸੇ ਨੂੰ ਬਿਠਾਉਣ ਦਾ ਤੇ ਇਸ ਜਿਹੜਾ ਅਕਬਰ ਹੈ ਇਹਨੂੰ ਉਠਾਉਣ ਦਾ ਜਿਹੜਾ ਗੱਲਬਾਤ ਚੱਲ ਰਹੀ ਹੈ, ਵੀ ਇਹ ਤੁਹਾਡੀ ਮੁਹਿੰਮ ਨਾਲ ਨਾ ਇਸ ਚੀਜ਼ ਨੂੰ ਜੋੜਿਆ ਜਾਵੇ, ਕਿਉਂਕਿ ਪੰਜਾਬ ਦਾ ਮਾਹੌਲ ਖਰਾਬ ਨਾ ਹੋਵੇ, ਕਿਉਂਕਿ ਅਸੀਂ ਸ਼ਾਂਤਮਈ ਪੂਰਵਕ ਜਿਹੜਾ ਪੰਜਾਬ ਦੇ ਵਿੱਚ ਆਪਣੇ ਜਿਹੜੇ ਸਿਆਣੇ ਲੋਕ ਹੈ ਉਹਨਾਂ ਨੂੰ ਸ਼ਾਂਤਮਈ ਪੂਰਵਕ ਸੁਝਾਅ ਦੇ ਕੇ ਜੋ ਪਖੰਡ ਹੈ ਉਹਨੂੰ ਅਸੀਂ ਖਤਮ ਕਰਾ ਰਹੇ ਹਾਂ। ਸੋ ਇਸ ਸੰਬੰਧੀ ਸ਼ਿਕਾਇਤ ਮਿਲਣ ਤੇ ਮੈਂ ਪ੍ਰੋਗਰਾਮ ਤੇ ਜਾਣਾ ਸੀਗਾ ਤੇ ਮੈਂ ਜਾਂਦੇ ਹੋਏ ਉੱਥੇ ਰੁਕਿਆ। ਅਕਬਰ ਖਾਨ ਉੱਥੇ ਮੈਨੂੰ ਬਾਹਰ ਗੱਡੀ ਝਾੜਦਾ, ਆਪਦੀ ਗੱਡੀ ਦੀ ਸਫਾਈ ਕਰਦਾ ਦਿਸਿਆ ਤੇ ਮੈਂ ਆਪਣੀ ਗੱਡੀ ਉੱਥੇ ਰੋਕੀ। ਸੋ ਜਿਹੜੀ ਜਿਹਨੂੰ ਉਠਾਉਣ ਦੀ ਗੱਲ ਕੀਤੀ ਸੀ ਉਹ ਵੀ ਉੱਥੇ ਹੀ ਸੀ ਅਕਬਰ ਖਾਨ, ਜਿਹਨੂੰ ਬਿਠਾਉਣ ਦੀ ਗੱਲ ਕੀਤੀ ਸੀ ਉਹ ਵੀ ਉੱਥੇ ਬੀਬੀ ਜੀ ਸੀਗੇ। ਔਰ ਮੈਂ ਉੱਥੇ ਕਾਰ ਆਪਣੀ ਰੋਕੀ ਤੇ ਮੈਂ ਜੋ ਬਾਕੀ ਵੀਡੀਓ ਵਿੱਚ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ ਵੀ ਮੈਂ ਬੜੇ ਉਹਦੇ ਪਿਆਰ ਨਾਲ ਗੱਲ ਕੀਤੀ ਵੀ ਤੁਹਾਡਾ ਨਾਮ ਕੀ ਹੈ, ਤੁਸੀਂ ਇੱਥੇ ਕਦੋਂ ਦੇ ਰਹਿੰਦੇ ਹੋ। ਉਹਨਾਂ ਨੇ ਦੱਸਿਆ ਵੀ ਸਾਡੇ ਫਾਦਰ ਸਾਹਿਬ ਪਹਿਲਾਂ ਇੱਥੇ ਕਰਦੇ ਸੀ ਸੇਵਾ, ਉਹਨਾਂ ਤੋਂ ਬਾਅਦ ਸਾਡੇ ਕੋਲੇ ਹੈ। ਤੋਂ ਮੈਂ ਜਿਵੇਂ ਚੌੜ ਨਾਲ ਇਹ ਵੀ ਗੱਲ ਕਹਿਣ ਲੱਗ ਪਿਆ ਵੀ ਗੱਡੀ ਬਾਬਾ ਜੀ ਵੱਡੀ ਰੱਖੋ, ਵੀ ਛੋਟੀ ਹੈ ਤੁਹਾਡੇ ਕੋਲੇ ਕਾਰ। ਸੋ ਐਦਾਂ ਗੱਲ ਚੱਲਦੀ ਚੱਲਦੀ ਚ ਮੈਂ ਉਹਨਾਂ ਨੂੰ ਜਿਹੜੀਆਂ ਗੱਲਾਂ ਪੁੱਛੀਆਂ ਵੀ ਇੱਥੇ ਇੱਕ ਬੀਬੀ ਨੂੰ ਬਿਠਾਉਣ ਦੀ ਗੱਲ ਚੱਲ ਰਹੀ ਹੈ ਤੇ ਤੁਸੀਂ ਬੈਠੇ ਹੋਏ ਹੋ, ਵੀ ਇਸ ਚੀਜ਼ ਨੂੰ ਇਸ ਇਹਦਾ ਇਸ਼ੂ ਆ ਜਿਹੜਾ ਸਾਡੀ ਮੁਹਿੰਮ ਨਾਲ ਨਾ ਕਿਤੇ ਜੋੜ ਦਿਓ, ਵੀ ਆਪਾਂ ਇਹਨੂੰ ਤੁਹਾਡੇ ਜਿਹੜੇ ਇੱਥੇ ਦੋ ਨਗਰ ਹੈ ਜਾਂ ਤਿੰਨ ਹੈ ਉਹ ਉਹਦੀਆਂ ਪੰਚਾਇਤਾਂ ਇਕੱਠੀਆਂ ਕਰਕੇ ਜੋ ਵੀ ਮੋਹਤਬਾਰ ਵੀਰ ਨੇ ਤੇ ਆਪਾਂ ਸੰਧਵਾਂ ਸਾਹਿਬ ਦੀ ਕੋਠੀ ਉੱਥੇ ਬਾਈ ਦੀ ਕੋਠੀ ਵਿੱਚ ਬਹਿ ਕੇ ਇਸ ਚੀਜ਼ ਨੂੰ ਆਪਾਂ ਇਹਦਾ ਰਿਜ਼ਲਟ ਕੱਢ ਲਈਏ, ਵੀ ਇਹਨੂੰ ਸੁਲਝਾ ਲਈਏ ਮਸਲੇ ਨੂੰ। ਸੋ ਇਸ ਤਰੀਕੇ ਨਾਲ ਜਿਹੜੀ ਉਹ ਵੀਡੀਓ ਪੇਸ਼ ਕੀਤੀ ਹੈ, ਮੈਂ ਇਸ ਤਰੀਕੇ ਨਾਲ ਗੱਲ ਕੀਤੀ ਹੈ। ਬਾਕੀ ਦੀਆਂ ਜਿਹੜੀਆਂ ਗੱਲਾਂ ਹੈ ਉਹਨੇ ਉਹ ਵੀਡੀਓ ਕੱਟਤੀ, ਬਣਾਈ ਨਹੀਂ, ਕਿਉਂਕਿ ਮੇਰੀ ਬਾਕੀ ਦੀ ਗੱਲ ਜਿਹੜੀ ਇਹ ਸੀ ਵੀ ਤੂੰ ਦਰਗਾਹ ਦੇ ਉੱਪਰ। ਸੋ ਮੇਰੀ ਪ੍ਰਨਾਮ ਸਿੰਘ ਮੌੜ ਮੇਰੇ ਨਾਲ ਬੈਠੇ, ਮੈਂ ਇਹਨਾਂ ਨੂੰ ਪਹਿਲਾਂ ਉਦੋਂ ਵੀ ਪੁੱਛਿਆ ਵੀ ਜਿਹੜੀ ਉੱਪਰ ਬਾਥਰੂਮ ਲੈਟਰਿਨ ਬਣਿਆ ਹੈ ਉਹ ਕਿਹਨੇ ਬਣਾਇਆ, ਤੁਹਾਡੇ ਵੱਲੋਂ ਬਣਾਇਆ ਗਿਆ ਜਾਂ ਇਹਦੇ ਵੱਲੋਂ? ਸੋ ਇਹਨਾਂ ਵੱਲੋਂ ਵੀ ਬਿਆਨ ਸੀ ਵੀ ਉਹ ਇਸ ਨੇ ਆਪ ਬਣਾਇਆ। ਸੋ ਥੱਲੇ ਜਿਹੜੀ ਬਾਬਾ ਜੀ ਦੀ ਜਗ੍ਹਾ ਬਣੀ ਹੋਈ ਦਰਗਾਹ ਤੇ ਪੀਰਾਂ ਫਕੀਰਾਂ ਦੀਆਂ ਫੋਟੋਆਂ ਲੱਗੀਆਂ ਤੇ ਉੱਪਰ ਜਿਹੜੀ ਮਤਲਬ ਲੈਟਰਿਨ ਬਣਾਈ ਹੋਈ ਹੈ। ਸੋ ਇਹ ਇਸ ਸੰਬੰਧੀ ਜਿਹੜਾ ਨਾ ਵੀ ਮੇਰੇ ਵੀ ਮਨ ਨੂੰ ਠੇਸ ਪਹੁੰਚੀ ਔਰ ਇੱਥੋਂ ਨਗਰ ਦੀਆਂ ਸੰਗਤਾਂ ਦੇ ਮਨ ਵਿੱਚ ਵੀ ਭਾਰੀ ਰੋਸ ਹੈ। ਸੋ ਉਹ ਜਿਹੜੀ ਗੱਲ ਬਾਤ ਫਿਰ ਮੈਂ ਬਾਅਦ ਵਿੱਚ ਕੀਤੀ, ਮੈਂ ਉਹਨੂੰ ਇਹ ਗੱਲ ਕਹੀ ਵੀ ਜੋ ਤੂੰ ਉੱਪਰ ਬਾਥਰੂਮ ਲੈਟਰਿਨ ਬਣਾਇਆ ਇਸ ਨੂੰ ਬੰਦ ਕੀਤਾ ਜਾਵੇ ਔਰ ਤੇਰੀਆਂ ਇੱਕ ਦੋ ਹੋਰ ਸ਼ਿਕਾਇਤਾਂ ਵੀ ਜੋ ਅਸੀਂ ਪਖੰਡਵਾਦ ਦੇ ਖਿਲਾਫ ਮੁਹਿੰਮ ਚਲਾਈ ਹੈ, ਤੂੰ ਇੱਥੇ ਕੁਛ ਨਾ ਕੁਛ ਇਹੋ ਜਿਹਾ ਪਖੰਡ ਕਰਦਾ ਵੀ ਉਹ ਨਾ ਹੋਵੇ, ਵੀ ਦਰਗਾਹ ਤੇ ਕੋਈ ਕੱਲ੍ਹ ਨੂੰ ਕਿੰਤੂ ਪਰੰਤੂ ਨਾ ਹੋਵੇ, ਮਾਹੌਲ ਖਰਾਬ ਨਾ ਹੋਵੇ। ਸੋ ਉਹ ਵੀਡੀਓ ਉਹਨੇ ਪੇਸ਼ ਨਹੀਂ ਕੀਤੀ। ਪਤਾ ਨਹੀਂ ਉਹਨੂੰ ਇਦਾਂ ਸੀਗਾ ਵੀ ਜਿਹੜੀ ਮੇਰੀ ਗਲਤੀ ਹੈ ਉਹ ਲੋਕਾਂ ਦੇ ਸਾਹਮਣੇ ਨਾ ਆ ਜੇ, ਜੋ ਮੈਂ ਉੱਪਰ ਦਰਗਾਹ ਦੇ ਉੱਪਰ ਬਾਥਰੂਮ ਬਣਾਇਆ। ਸੋ ਉਹਨੇ ਮੇਰੇ ਤੇ ਜਿਹੜੇ ਮਤਲਬ ਲਫ਼ਜ਼ ਬੋਲਿਆ ਮੇਰੇ ਲਈ ਮੇਰੇ ਲਈ ਉਹਨੇ ਕਿਹਾ ਵੀ ਬਾਬਾ ਜੀ ਆਏ ਨੇ, ਕਬਜ਼ਾ ਕਰਾਉਣ ਆਏ ਨੇ, ਸੋ ਕਿਸੇ ਨੂੰ ਧੱਕੇ ਨਾਲ ਬਿਠਾ ਬਿਠਾ ਰਹੇ ਨੇ। ਸੋ ਵੇਖੋ, ਨਾ ਤਾਂ ਮੈਂ ਉਹ ਬੀਬੀ ਨਾਲ ਭੈਣ ਜੀ ਨੂੰ ਜਾਣਦਾ ਕੋਈ ਜ਼ਿਆਦਾ, ਔਰ ਨਾ ਹੀ ਮੇਰਾ ਇਸ ਵੀਰ ਨਾਲ ਪਹਿਲਾਂ ਕੋਈ ਮਤਲਬ ਮੈਂ ਉੱਠਿਆ ਬੈਠਿਆ। ਚਲੋ ਜਿਵੇਂ ਵੀ ਸ਼ਿਕਾਇਤ ਕਰਤੇ ਦੇ ਅਧੀਨ ਮੈਂ ਉੱਥੇ ਗਿਆ ਔਰ ਉਸ ਵੀਰ ਨੇ ਮੇਰੇ ਤੇ ਇਲਜ਼ਾਮ ਲਾਤੇ ਜੀ ਪੰਦਰਾਂ ਹਜ਼ਾਰ ਰੁਪਈਆ ਵੀ ਮੈਨੂੰ ਮਹੀਨੇ ਦਾ ਦਿਓ। ਤੇ ਮੈਂ ਤਾਂ ਉਸ ਵੀਰ ਨੂੰ ਪੁੱਛਣਾ ਚਾਹੁੰਦਾ ਵੀ ਪੰਦਰਾਂ ਹਜ਼ਾਰ ਤਾਂ ਪਤਾ ਨਹੀਂ ਤੈਨੂੰ ਬਣਦਾ ਹੋਣਾ ਕਿ ਨਹੀਂ, ਪਰ ਮੈਨੂੰ ਇਹ ਵੀ ਸੁਣਨ ਚ ਆਇਆ ਵੀ ਇਹਨੇ ਇੱਕ ਸਕੈਨਰ, ਜਿਹੜਾ ਇੱਕ ਤਾਂ ਗੋਲਕ ਹੁੰਦੇ ਆ ਨਾ ਗੁਰੂ ਦੇ ਜਾਂ ਦਰਗਾਹ 'ਚ ਲੱਗੇ ਨੇ ਗੋਲਕ, ਉਹ ਗੋਲਕ ਹੁੰਦੇ ਚਲੋ ਪ੍ਰਬੰਧਕਾਂ ਦੀ ਨਿਗਰਾਨੀ ਹੇਠ ਹੁੰਦਾ ਵੀ ਪ੍ਰਬੰਧ ਵੱਡੇ ਹੁੰਦੇ ਨੇ ਹਰ ਜਗ੍ਹਾ ਤੇ, ਸੋ ਲੰਗਰ ਪਾਣੀ ਚੱਲਦੇ ਨੇ, ਸੰਗਤਾਂ ਆਉਂਦੀਆਂ। ਸੋ ਇੱਕ ਇਹਨੇ ਵੱਖਰਾ ਸਕੈਨਰ ਉੱਥੇ ਲਾਇਆ, ਕਿਉਂਕਿ ਪ੍ਰਬੰਧਕ ਸਾਰੇ ਚਲੋ ਹਮੇਸ਼ਾ ਨਾ ਤਾਂ ਗੁਰਦੁਆਰਾ ਸਾਹਿਬ ਬਹਿੰਦੇ ਆ ਤੇ ਨਾ ਹੀ ਮੰਦਰਾਂ 'ਚ, ਨਾ ਹੀ ਮਸੀਤਾਂ 'ਚ, ਸੋ ਨਾ ਹੀ ਦਰਗਾਹ ਤੇ ਬਹਿੰਦੇ ਹੋਣਗੇ। ਸੋ ਸਕੈਨਰ ਦੇ ਵਿੱਚ ਬਹੁਤ ਸਾਰੀ ਜਿਹੜੀ ਲੋਕਾਂ ਤੋਂ ਪੈਸਾ ਹੈ ਉਹ ਸਕੈਨਰ ਵਿੱਚ ਪਵਾ ਕੇ ਜਿਹੜਾ ਧਰਮ ਦੀ ਆੜ ਵਿੱਚ ਇੱਕ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਸੋ ਇਸ ਸੰਬੰਧੀ ਮੈਂ ਇਹਦੇ ਕੋਲੇ ਆਇਆ ਸੀ, ਗੱਲਬਾਤ ਕੀਤੀ। ਸੋ ਇਹਨੇ ਮੇਰੇ ਲਈ ਜਿਹੜੇ ਲਫ਼ਜ਼ ਬੋਲੇ ਆ, ਸੋ ਉਸ ਲਈ ਮੈਂ ਪ੍ਰਬੰਧਕਾਂ ਨੂੰ ਅੱਜ ਇੱਥੋਂ ਦੇ ਪ੍ਰਬੰਧਕ ਨੇ ਸਰਦਾਰ ਪ੍ਰਨਾਮ ਸਿੰਘ ਜੀ ਮੌੜ ਤੇ ਬਾਈ ਜਸਵਿੰਦਰ ਸਿੰਘ ਜੀ, ਹੋਰ ਵੀ ਕਾਫੀ ਇੱਥੇ ਸਿੱਖ ਸੰਗਤਾਂ ਬੈਠੀਆਂ। ਸੋ ਮੈਂ ਇਹਨਾਂ ਨੂੰ ਬੇਨਤੀ ਕੀਤੀ ਸੀ ਵੀ ਮੇਰੇ ਲਈ ਇਹ ਲਫ਼ਜ਼ ਬੋਲੇ ਆ, ਕਿਸ ਆਧਾਰ ਤੇ ਬੋਲੇ ਆ। ਸੋ ਮੈਂ ਸੰਗਤ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਉਹ ਕਹਿੰਦਾ ਨਾ ਵੀ ਗੱਦੀ ਬਾਬਾ ਲਵਾਉਣ ਦਾ ਪੰਦਰਾਂ ਹਜ਼ਾਰ ਲੈਂਦਾ, ਉਹਨੂੰ ਮੈਂ ਤਾਂ ਮੀਡੀਆ ਦੇ ਰੂਬਰੂ ਵੀ ਕਹਿੰਦਾ ਵੀ ਜਿਹੜੇ ਬੰਦੇ ਨੂੰ ਮੈਂ ਗੱਦੀ ਲਵਾਈ ਹੈ, ਠੀਕ ਹੈ, ਤੇ ਉਹ ਬੰਦਾ ਤੂੰ ਭਾਈ ਨਾਲ ਲੈ ਕੇ ਹੁਣ ਉੱਥੇ ਪ੍ਰਸ਼ਾਸਨ ਦੇ ਪੇਸ਼ ਹੋਣਾ ਵੀ ਇਸ ਬੰਦੇ ਤੋਂ ਬਾਬੇ ਨੇ ਪੰਦਰਾਂ ਹਜ਼ਾਰ ਲਿਆ ਤੇ ਗੱਦੀ ਲਵਾਈ ਹੈ। ਠੀਕ ਹੈ, ਗੱਲ ਓਨੀ ਕੁ ਕਰਨੀ ਚਾਹੀਦੀ ਹੈ ਜਿੰਨੀ ਕੁ ਹੋਣੀ ਚਾਹੀਦੀ, ਕਿਉਂਕਿ ਵੀਡੀਓ 'ਚ ਜੋ ਗੱਲਬਾਤ ਹੋਈ ਉਹ ਸੰਗਤ ਦੇ ਸਨਮੁਖ ਹੈ। ਤੇ ਬਾਕੀ ਜਿਹੜੇ ਮੇਰੇ ਤੇ ਕੋਈ ਐਦਾਂ ਨਜਾਇਜ਼ ਇਲਜ਼ਾਮ, ਕਿਉਂਕਿ ਮੈਂ ਇਸ ਚੀਜ਼ 'ਚ ਨਹੀਂ ਉਲਝਣਾ ਚਾਹੁੰਦਾ, ਮੇਰਾ ਰਸਤਾ ਹੈਗਾ ਸਿੱਧਾ, ਮੈਂ ਸਿੱਧਾ ਤੁਰਨਾ, ਕਿਉਂਕਿ ਪਹਿਲਾਂ ਵੀ ਰਸਤੇ 'ਚ ਬਹੁਤ ਸਾਰੇ ਇੱਕ ਦੋ ਲੋਕਾਂ ਨੇ ਵਿਰੋਧ ਕੀਤਾ, ਬਾਬਾ ਜੀ ਆਏ ਆ ਇੱਦਾਂ ਐਰਾ ਵਗੈਰਾ, ਕਿਉਂਕਿ ਜੇ ਮੈਂ ਉਸ ਰਸਤੇ ਤੁਰ ਜਾਂਦਾ ਫਿਰ ਆਹ ਰਸਤੇ ਤੇ ਤੁਰਨਾ ਮੈਨੂੰ ਔਖਾ ਹੋ ਜਾਣਾ ਸੀ। ਇਸ ਕਰਕੇ ਮੈਨੂੰ ਇਹਨਾਂ ਲੋਕਾਂ ਦੀ ਪਰਵਾਹ ਨਹੀਂ, ਮੈਂ ਸਹੀ ਤਰੀਕੇ ਨਾਲ ਇੱਕ ਸ਼ਾਂਤਮਈ ਜਿਹੜਾ ਢੰਗ ਨਾਲ ਪੰਜਾਬ ਦੇ ਮਾਹੌਲ ਨੂੰ ਵੇਖਦੇ ਹਾਂ, ਤੇ ਇਹ ਇਹ ਜਿਹੜੇ ਸਿਆਣੇ ਲੋਕ ਨੇ, ਬਾਬੇ ਨੇ, ਉਹਨਾਂ ਨੂੰ ਆਪਣੇ ਗਲ ਨਾਲ ਲਾ ਕੇ ਤੇ ਬੜੇ ਪਿਆਰ ਨਾਲ ਅਸੀਂ ਬੇਨਤੀ ਕਰ ਰਹੇ ਹਾਂ। ਉਹ ਸਾਡੀਆਂ ਮੰਨ ਰਹੇ, ਅਸੀਂ ਉਹਨਾਂ ਦੀਆਂ ਮੰਨ ਰਹੇ, ਰਲ ਮਿਲ ਕੇ ਪੰਜਾਬ ਦੇ ਵਿੱਚੋਂ ਪਖੰਡਵਾਦ ਖਤਮ ਹੋਵੇ।
ਬਾਬਾ ਜੀ, ਜਿਵੇਂ ਤੁਸੀਂ ਕਿਹਾ ਜਿਵੇਂ ਤੁਸੀਂ ਕਿਹਾ ਸੀ ਤਾਂ ਬਾਅਦ ਚ
ਵੇਖੋ ਜੀ, ਉੱਥੇ ਸੀਸੀਟੀਵੀਜ਼ ਹੋ ਸਕਦੇ ਆ, ਤੁਸੀਂ ਚੈੱਕ ਕਰਾ ਲਓ, ਕਿਉਂਕਿ ਮੇਰੇ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂਗਾ। ਤੇ ਉਹ ਆਪ ਆਪ ਆਪਦੀ ਐਕਟਿਵਾ, ਸ਼ਾਇਦ ਉਹ ਤੇ ਐਕਟਿਵਾ ਤੇ ਆਏ ਸੀ ਮੈਨੂੰ ਲੱਗਦਾ, ਉਹ ਤਾਂ ਸਾਈਡ ਤੇ ਖੜੇ ਆ। ਉਹ ਪਹਿਲਾਂ ਵੀ ਰੋਜ਼ ਹੀ ਜਾਂਦੇ ਉੱਥੇ ਤੇ ਰੋਜ਼ ਹੀ ਖੜੇ ਆ। ਅਚਾਨਕ ਜਦੋਂ ਮੈਂ ਉੱਥੇ ਗਿਆ ਤੇ ਉੱਥੇ ਚਲੋ ਬੀਬੀ ਵੀ ਕਹਿੰਦੀ ਵੀ ਮੈਨੂੰ ਇੱਥੇ ਬਿਠਾਉਣ ਦੀ ਗੱਲ ਚੱਲ ਰਹੀ ਹੈ। ਸੋ ਮੈਂ ਇਹੀ ਗੱਲ ਕੀਤੀ ਗਈ ਉੱਥੇ ਵੀ ਇਹ ਇਹਨੂੰ ਮੁੱਦਾ ਵਧਾਇਓ ਨਾ, ਤੁਹਾਡੇ ਜੋ ਪ੍ਰਬੰਧਕ ਹੈ ਔਰ ਭਾਈ ਸਾਹਿਬ ਦੀ ਕੋਠੀ ਨੇੜੇ ਹੈ, ਸੰਧਵਾਂ ਸਾਹਿਬ ਦੀ, ਸਪੀਕਰ ਸਾਹਿਬ, ਉਹਨਾਂ ਦੀ ਕੋਠੀ ਵਿੱਚ ਬਹਿ ਕੇ ਤੇ ਇਸ ਚੀਜ਼ ਨੂੰ ਸ਼ਾਂਤਮਈ ਤਰੀਕੇ ਨਾਲ ਵੀ ਨਿਪਟ ਲਿਆ ਜਾਵੇ ਵੀ ਕਿਹਨੂੰ ਬਿਠਾਉਣਾ। ਸੋ ਉਹਨੇ ਉਹਨੂੰ ਕਿਸੇ ਚੀਜ਼ ਦਾ ਡਰ ਹੋਣਾ ਜੀ। ਵੇਖੋ, ਡਰ ਉਹ ਨਹੀਂ ਹੁੰਦਾ ਜਿਹੜਾ ਬੰਦਾ ਗਲਤੀ ਕਰਦਾ। ਗਲਤੀ ਹੁਣ ਕਿੱਡੀ ਵੱਡੀ ਹੈ, ਮਸਜਿਦ ਦੇ ਉੱਤੇ ਲੈਟਰੀਨ ਬਣਾਈ ਬੈਠਾ। ਫਿਰ ਉਹ ਉੱਥੇ ਵੇਖੋ ਜੀ, ਮੈਂ ਸੱਚੇ ਸਤਿਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦਾ ਵੀ ਮੈਂ ਭਾਈ ਸਾਹਿਬ ਇਹ ਪ੍ਰਨਾਮ ਸਿੰਘ ਮੌੜਾ, ਮੈਂ ਪਹਿਲੀ ਵਾਰ ਇਹਨਾਂ ਨੂੰ ਵੇਖਿਆ ਤੇ ਪਹਿਲੀ ਵਾਰ ਹੀ ਮਿਲਿਆ, ਕਦੇ ਵੀ ਜ਼ਿੰਦਗੀ 'ਚ ਮਿਲਿਆ ਨਹੀਂ, ਕਿਉਂਕਿ ਬਾਬਾ ਜੀ ਦੀ ਜਗ੍ਹਾ ਉੱਥੇ ਬਣੀ ਹੈ ਤੇ ਇਹਨਾਂ ਦਾ ਘਰ ਜਿਹੜਾ ਅਗਾਂਹ ਖੇਤਾਂ 'ਚ ਕੋਠੀ ਪਾਈ ਹੈ।
ਇੱਕ ਸਵਾਲ ਉਹਨਾਂ ਨੇ ਹੋਰ, ਤੁਸੀਂ ਮਿਲੇ ਆ
ਔਰ ਮੈਂ ਤਾਂ ਪਹਿਲੀ ਵਾਰ ਇਸ ਰਸਤੇ ਹੀ ਪਹਿਲੀ ਵਾਰ ਆਇਆ ਤੇ ਨਾ ਮੈਨੂੰ ਇਹ ਜਸਵਿੰਦਰ ਸਿੰਘ ਮਿਲਿਆ। ਹਾਂ, ਕਿਸੇ ਬੰਦੇ ਦੀ ਮੇਰੇ ਕੋਲ ਸ਼ਿਕਾਇਤ ਗਈ ਹੈ, ਜਿਵੇਂ ਮੁਹਿੰਮ ਚੱਲਦੀ ਹੈ, ਉਸ ਸ਼ਿਕਾਇਤ ਦੇ ਅਧੀਨ ਮੈਂ ਉੱਥੇ ਗਿਆ, ਠੀਕ ਹੈ। ਉਹ ਉਹ- ਉਹਨੂੰ ਤੁਸੀਂ ਹੁਣ ਜਾ ਕੇ ਪੁੱਛੋ ਵੀ ਜਿਹੜੀ ਉਹ ਮਸੀਹ ਦਰਗਾਹ ਦੇ ਉੱਪਰ ਲੈਟਰੀਨ ਬਣਾਈ ਬੈਠਾ ਹੈ।
ਉਹ ਸ਼ਿਕਾਇਤ ਪ੍ਰਣਾਮ ਨੇ ਤਾਂ ਨਹੀਂ ਦਿੱਤੀ ਤੁਹਾਨੂੰ ਕਿਸੇ?
ਨਹੀਂ, ਬਿਲਕੁਲ ਵੀ ਨਹੀਂ ਜੀ, ਬਿਲਕੁਲ ਪ੍ਰਣਾਮ ਨੇ ਕਿਉਂ ਦੇਣੀ ਹੈ? ਵੇਖੋ, ਇਹਨਾਂ ਦਾ ਕੋਈ ਅ, ਜਿਹੜਾ ਝ- ਝਗੜਾ ਚੱਲ ਰਿਹਾ, ਉਹ ਮੈਨੂੰ ਉਹਦੇ ਬਾਰੇ ਤਾਂ ਪਤਾ ਹੀ ਨਹੀਂ। ਮੈਂ ਭਾਈ ਸਾਹਿਬ ਨੂੰ ਪੁੱਛਿਆ, ਕਹਿੰਦੇ ਵੀ ਉਹ ਦੇਣਦਾਰ ਹੈ ਦਰਗਾਹ ਦਾ, ਉਹਨੇ ਪੈਸੇ ਬਹੁਤ ਦੇਣੇ ਆ, ਉਹਨੂੰ ਅਸੀਂ ਦੇਈ ਬੈਠੇ ਆ। ਸੋ ਉਹ ਜਿਹੜੇ ਇਲਜ਼ਾਮ ਇਹਨਾਂ ਤੇ ਲਾ ਰਿਹਾ, ਉਹ ਤੁਹਾਨੂੰ ਇਹ ਸਪਸ਼ਟੀਕਰਨ ਦੇ ਦੇਣਗੇ ਜੀ, ਮੈਨੂੰ ਉਸ ਬਾਰੇ ਨਹੀਂ ਪਤਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਦਾ ਟਾਈਮ ਕੱਢ ਕੇ ਇੱਥੇ ਆਏ। ਬਾਬਾ ਮਨਪ੍ਰੀਤ ਜੀ ਆਏ, ਕੁਛ ਗੱਲਾਂ ਜਿਹੜੀਆਂ ਇਹਨਾਂ ਨੇ ਕਲੀਅਰ ਕੀਤੀਆਂ। ਮੈਂ ਤਾਂ ਇਹਨਾਂ ਦੀ ਸ਼ਕਲ ਵੀ ਅੱਜ ਵੇਖੀ ਹੈ ਤੇ ਦਰਸ਼ਨ ਵੀ ਅੱਜ ਕੀਤੇ ਪਹਿਲੇ। ਬਾਕੀ ਪੁੱਛੋ ਦੋ ਤੁਹਾਡਾ ਦਾ ਸਵਾਲ।
ਤੇ ਜਿੱਦੇ ਸਵਾਲ ਬਾਬਾ ਖੜੇ ਹੋਏ ਆ, ਜਿੱਦੇ ਬਾਬਾ ਮਨਪ੍ਰੀਤ ਉਹਨਾਂ ਦੇ ਸਾਹਮਣੇ ਗਏ ਆ, ਲੰਘ ਕੇ ਉਹਨਾਂ ਨੂੰ ਕਹਿ ਰਹੇ ਹੈ, ਗੱਲਬਾਤ ਹੋ ਰਹੀ ਹੈ, ਤਾਂ ਉਹਨਾਂ ਨੇ ਇੱਕ ਵਿੱਚ ਦੇ ਨਾਲ ਦੇ ਨਾਲ ਆਰੋਪ ਲਗਾਇਆ ਕਿ ਤੁਹਾਨੂੰ ਜਿਹੜਾ ਭੇਜਿਆ ਮਨਪ੍ਰੀਤ ਬਾਬੇ ਨੂੰ ਪ੍ਰਣਾਮ ਮੌੜ ਨੇ ਭੇਜਿਆ, ਕਿਉਂਕਿ ਪ੍ਰਣਾਮ ਮੌੜ ਤੋਂ ਅਸੀਂ ਕਰੋੜਾਂ ਰੁਪਏ ਦਾ ਹਿਸਾਬ ਆ ਜਿਹੜਾ ਪਿਛਲਾ ਲੈਣਾ। ਉਹ ਸਵਾਲ ਤੁਹਾਡੇ ਤੇ ਕਿਉਂ ਖੜਾ ਕੀਤਾ?
ਦੇਖੋ ਜੀ, ਮਨਪ੍ਰੀਤ ਬਾਬਾ ਜੀ ਇੱਥੇ ਬੈਠੇ ਆ। ਮੈਂ ਅੱਜ ਤੋਂ ਪਹਿਲਾਂ ਇਹਨਾਂ ਦਾ ਫੋਨ ਨੰਬਰ ਜਾਂ ਇਹਨਾਂ ਦੀ ਸ਼ਕਲ ਜਾਂ ਵੈਸੇ ਮਿਲੇ ਹੋਈਏ ਤੇ ਆਪਾਂ ਬਾਬੇ ਰੋਡੇ ਸ਼ਾਹ ਦੇ ਦੇਣਦਾਰ, ਗੁਰੂ ਗ੍ਰੰਥ ਸਾਹਿਬ ਦੇ ਦੇਣਦਾਰ। ਇਹ ਤਾਂ ਮੈਨੂੰ ਤਾਂ ਮਤਲਬ ਬਾਅਦ ਚ ਪਤਾ ਲੱਗਾ ਵੀ ਇੱਥੇ ਹੈ ਸੀ ਨਾ। ਮੈਂ ਨਾ ਜੇ ਕੋਈ ਗੱਲ ਕਰਾਂਗੇ, ਸਾਡੀ ਕਮੇਟੀ ਕਰਨ ਨੂੰ ਹੈਗੀ ਹੈ, ਅਸੀਂ ਬਾਬਾ ਜੀ ਨੂੰ ਇਹਨਾਂ ਨੂੰ ਕਿਉਂ ਭੇਜਾਂਗੇ? ਇਹਨਾਂ ਕੋਲ ਤਾਂ ਇਹਨਾਂ ਨੇ ਦੱਸਿਆ ਵੀ ਕਿਸੇ ਨੇ ਸ਼ਿਕਾਇਤ ਕੀਤੀ ਵੀ ਉੱਥੇ ਆਹ ਕੁਛ ਹੁੰਦਾ ਹੈ। ਇਹਨਾਂ ਦੀ ਮੁਹਿੰਮ ਬਹੁਤ ਵਧੀਆ ਚੱਲੀ ਹੈ ਬਾਬਾ ਮਨਪ੍ਰੀਤ ਜੀ ਨੇ, ਖਾਲਸਾ ਜੀ ਨੇ, ਵੀ ਸਾਰੇ ਪਖੰਡਵਾਦ ਰੋਕਣ ਵਾਸਤੇ, ਤੇ ਉਹਦਾ ਅਸਰ ਵੀ ਬਹੁਤ ਵੱਡਾ ਹੋਇਆ। ਇਹਦਾ ਇਸ ਕਰਕੇ ਰੁਕੇ, ਇਹਨੂੰ ਰੱਬ ਜਾਣੇ ਕਿਹਨੇ ਸ਼ਿਕਾਇਤ ਕੀਤੀ, ਇਹੀ ਦੱਸ ਸਕਦੇ।
ਇਹਨੇ ਨੂੰ ਉਹਨਾਂ ਨੂੰ ਗੱਲਾਂ ਪੁੱਛੀਆਂ, ਇਹਨੇ ਉਹਨੇ ਉਲਟਾ ਇਹਨਾਂ ਨੂੰ ਇਹ ਕਹਿਤਾ ਵੀ ਤੁਹਾਨੂੰ ਉਹਨਾਂ ਨੇ ਭੇਜਿਆ ਸੀ, ਕਰੋੜਾਂ ਰੁਪਈਆ ਲੈਣਾ। ਮੇਰਾ ਹਿਸਾਬ ਪਹਿਲਾਂ ਹੀ ਅਠਾਰਾਂ ਉੱਨੀ ਤੱਕ ਦਿੱਤਾ ਹੋਇਆ ਜੀ। ਦੂਜਾ ਜਿਹੜਾ ਹਿਸਾਬ ਤਾਂ ਉੱਥੇ ਲਿਖ ਕੇ ਲਾਇਆ ਹੋਇਆ, ਉਹ ਵੀ ਉਹਨੂੰ ਅੱਜ ਪਤਾ ਲੱਗਾ ਵੀ ਉਹਨੇ ਜਿਹੜਾ ਮੈਂ ਲਿਖ ਕੇ ਹਿਸਾਬ ਲਾਇਆ ਸੀ ਤੇ ਉਹਨੇ ਮਰਕਾ ਪਾੜਤਾ ਉੱਥੋਂ। ਮੈਂ ਕਿਸੇ ਨਾਲ ਗੱਲ ਕੀਤੀ ਨਹੀਂ, ਮੈਂ ਤਾਂ ਦਿੱਲੀ ਸੀਗਾ, ਮੈਨੂੰ ਆਏ ਨੂੰ ਪਤਾ ਲੱਗਾ, ਮੈਂ ਹੀ ਨਹੀਂ ਸੀ ਇੱਥੇ।
ਹੁਣ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਉਹਨਾਂ ਨੂੰ?
ਅਸੀਂ ਤਾਂ ਇਹ ਸੁਨੇਹਾ ਦੇਣਾ ਚਾਹੁੰਦੇ ਵੀ ਜੇ ਉਹ 'ਚ ਕੋਈ ਕਮੀਆਂ ਹੈਗੀਆਂ ਤਾਂ ਆਪਦੀਆਂ ਦੂਰ ਕਰੇ। ਪਹਿਲੀ ਗੱਲ ਤਾਂ ਸਾਡੇ ਕਾਗਜ਼ਾਂ 'ਚ ਹੀ ਹੈ ਨਹੀਂ ਉਹ ਜਿਹੜਾ ਬੰਦਾ ਹੈ, ਉਹਦਾ ਪਿਓ ਨੇ ਜ਼ਰੂਰ ਰੱਖਿਆ ਸੀ, ਉਹ ਵੀ ਹਰ ਮਹੀਨੇ ਰੱਖਦੇ ਸੀ ਅਸੀਂ। ਉਹਨਾਂ ਦੀ ਡੈਥ ਹੋ ਗਈ, ਮੈਨੂੰ ਇਹਦਾ ਵੀ ਫੋਨ ਗਿਆ, ਸੰਗਤਾਂ ਇਹਨਾਂ ਨੇ ਵੀ ਕਹਿਤਾ ਵੀ ਜਿੰਨਾ ਚਿਰ ਤੁਸੀਂ ਨਹੀਂ ਆਉਂਦੇ। ਹੁਣ ਅਸੀਂ ਉਹਦਾ ਮਤਾ ਪਾਇਆ ਹੋਇਆ, ਡੀ ਸਾਹਿਬ ਦੇ ਨੋਟਿਸ ਗੱਲ ਲਿਆਂਦੀ ਵੀ ਹੈ ਸਾਰਾ ਕੁਛ, ਤੇ ਜੋ ਡੀ ਸਾਹਿਬ ਫੈਸਲਾ ਕਰਨਗੇ। ਉਦੋਂ ਪਹਿਲਾਂ ਇੱਥੇ ਅੱਗ ਲੱਗੀ ਹੈ, ਉਹਦੇ ਇਹ ਕਹਿੰਦਾ ਮੈਂ ਨਹੀਂ ਸੀ, ਮੈਂ ਮੇਰੇ ਕੋਲ ਲੈ ਗਿਆ। ਅੱਗ ਲੱਗੀ ਹੈ ਨੌ ਵੱਜ ਕੇ ਦੋ ਮਿੰਟ ਤੇ ਤੇ ਦਸ ਵੱਜ ਕੇ ਪੰਤਾਲੀ ਮਿੰਟ ਤੇ ਭਜਾਉਂਦੇ ਆ। ਕਿੱਥੇ ਸੀ ਇਹ? ਇਹਦੇ ਘਰ ਵਾਲੀ ਕਹਿੰਦੀ ਸਾਨੂੰ ਪਤਾ ਨਹੀਂ ਲੱਗਾ। ਹੋਰ ਇੱਕ ਬੁੜੀ ਦੇ ਬੰਦਾ ਸੀ ਉੱਥੇ, ਕਿੰਨਾ ਨੁਕਸਾਨ ਹੋਇਆ ਉੱਥੇ। ਫਿਰ ਕਹਿੰਦੇ ਸਾਡਾ ਨੰਬਰ ਹੀ ਹੈ ਨਹੀਂ ਤੇਰਾ, ਸਾਡੇ ਕੋਲ ਥਾਂ ਥਾਂ ਨੰਬਰ ਲਿਖਿਆ ਹੋਇਆ। ਇਸ ਕਰਕੇ ਸਾਡੀ ਸਾਰੀ ਸੰਗਤ ਇਹ ਤੋਂ ਨਾ ਖੁਸ਼ ਹੈ। ਅਸੀਂ ਆਪਦਾ ਲਿਖ ਕੇ ਦਿੱਤਾ ਹੋਇਆ ਡੀ ਸਾਹਿਬ ਦੇ। ਉਹਦੇ ਡਿਪਟੀ ਸਾਹਿਬ ਆਏ ਸੀ, ਮੈਂ ਤਾਂ ਡਿਪਟੀ ਸਾਹਿਬ ਨੂੰ ਬੇਨਤੀ ਕੀਤੀ ਸੀ ਵੀ ਜਿਹੜੀ ਇਹ ਜਗ੍ਹਾ ਹੈ ਸ਼ੇਰਸ਼ਾਹ ਵਾਲੀ ਜਗ੍ਹਾ ਫਿਰੋਜ਼ਪੁਰ ਹੈ, ਉਹ ਐਸ ਐਸ ਪੀ ਦੇ ਅੰਡਰ ਹੈ। ਅਸੀਂ ਕਿਹਾ ਐਸ ਐਸ ਪੀ ਨੂੰ ਚੇਅਰਮੈਨ ਬਣਾ ਦਿਓ। ਮੈਂ ਕਿਹਾ ਨਾ ਮੈਂ ਪ੍ਰਧਾਨ ਰਹਿਣਾ ਤੇ ਨਾ ਇੱਥੇ ਰਹੇ, ਤੁਸੀਂ ਨਵਾਂ ਹੀ ਪ੍ਰਬੰਧ ਕਰ ਦਿਓ, ਕਿਉਂਕਿ ਇਹ ਜਗ੍ਹਾ ਦੀ ਮਾਨਤਾ ਹੈ, ਲੋਕੀ ਆਉਂਦੇ ਜਾਂਦੇ ਆ, ਵੀ ਇਹਦੇ ਵਿੱਚ ਬਾਬਾ ਜੀ ਨੂੰ ਨਾ ਅਸੀਂ ਮਤਲਬ ਪਾਈਏ ਤੇ ਬਾਬਾ ਜੀ ਦੀ ਸੇਵਾ ਹੁੰਦੀ ਰਹੇ। ਬਿਲਕੁਲ ਜੀ, ਉੱਤੇ ਅਸੀਂ ਕਮਰੇ ਬਣਾਏ ਸੀ ਰਿਹਾਇਸ਼ ਵਾਸਤੇ ਤੇ ਨਹਾਉਣ ਵਾਸਤੇ।
ਕੀ ਤਿਆਰ
ਬਾਬਾ ਜੀ ਜਿਹੜੇ ਸੀ ਉਹ ਤੁਹਾਡੇ ਬਜ਼ੁਰਗ ਸੀ, ਉਹਨਾਂ ਦੇ ਸਾਡੇ ਬਾਥਰੂਮ ਦਾ ਪਹਿਲਾਂ ਹੀ ਥੱਲੇ ਬਣਾਏ ਹੋਏ ਆ ਵੱਡੇ ਗੇਟ ਦੇ ਨਾਲ। ਇਹ ਤਾਂ ਮੈਨੂੰ ਹੁਣ ਪਤਾ ਲੱਗਾ ਵੀ ਉਹਨੇ ਬਾਥਰੂਮ ਉੱਤੇ ਲੈਟਰਨ ਵੀ ਬਣਾ ਲਈਆਂ। ਮੈਂ ਤਾਂ ਕਦੇ ਚੜ੍ਹਦਾ ਨਹੀਂ ਉੱਪਰ, ਮੈਂ ਤਾਂ ਵੀਰਵਾਰ ਜਾਣਾ ਮੱਥਾ ਟੇਕਣ ਜਾਂ ਮੇਲੇ ਵੇਲੇ। ਮੈਂ ਤਾਂ ਮੈਨੂੰ ਪਤਾ ਵੀ ਜਦੋਂ ਦੀ ਦਰਗਾਹ ਬਣੀ ਹੈ, ਜਦੋਂ ਬਣਾਈ ਹੈ, ਉਹ ਜ਼ਰੂਰ ਜਾਂਦੇ ਰਹੇ। ਮੈਂ ਤਾਂ ਕਦੇ ਉੱਪਰੋਂ ਨਹੀਂ ਗਿਆ, ਬਹੁਤ ਘੱਟ ਜਾਈਦਾ।
ਯਾਨੀ ਕਿ ਬਾਥਰੂਮ ਤੁਸੀਂ ਉੱਤੇ ਨਹੀਂ ਬਣਾਏ ਗਏ,
ਨਹੀਂ, ਅਸੀਂ ਨਹੀਂ ਬਣਾਏ, ਸਾਡੀ ਕਮੇਟੀ ਵੱਲੋਂ ਕਿਸੇ ਨੇ ਨਹੀਂ ਬਣਾਏ। ਨਹਾਉਣ ਵਾਸਤੇ ਜ਼ਰੂਰ ਬਣਾਇਆ ਹੋਇਆ ਸੀਗਾ। ਹਾਂਜੀ,
ਹੋਣੇ ਚਾਹੀਦੇ ਜਾਂ ਨਹੀਂ ਹੋਣੇ ਚਾਹੀਦੇ ਉੱਤੇ?
ਬਿਲਕੁਲ ਗਲਤ ਬਣਿਆ ਜੀ। ਤਾਂ ਹੁਣ ਨੋਟਿਸ ਹੀ ਸਾਡੇ ਇਹਨਾਂ ਨੇ ਲਿਆਂਦਾ ਵੀ ਉੱਤੇ ਲੈਟਰਨ ਬਣੀ ਵੀ ਹੈ, ਉੱਤੇ ਉਹ ਪਤਾ ਲੱਗਾ ਵੀ ਉਹ ਕੁੱਤਾ ਵੀ ਰੱਖਦਾ, ਉੱਤੇ ਗੰਦ ਵੀ ਪੈਂਦਾ ਸਾਰਾ, ਮਤਲਬ ਮਤਲਬ ਮਾੜੀ ਗੱਲ ਹੈ। ਨਹੀਂ ਨਹੀਂ, ਅਸੀਂ ਨਾ ਬਾਬਾ ਜੀ ਨੂੰ ਭੇਜਿਆ। ਮੈਂ ਤੁਹਾਨੂੰ ਦੱਸਿਆ, ਮੈਂ ਤਾਂ ਬਾਬੇ ਦੇ ਦਰਸ਼ਨ ਹੀ ਅੱਜ ਕੀਤੇ ਆ। ਇਹ ਤਾਂ ਆਪਦੀ ਮੁਹਿੰਮ ਚਲਾ ਰਹੇ ਆ ਨਾ, ਉਹ ਬੀਬੀ ਨੂੰ ਵੀ ਮੈਂ ਜਾਣਦਾ, ਠੀਕ ਹੈ। ਅਸੀਂ ਜੋ ਕਾਰਵਾਈ ਕਰਾਂਗੇ ਉਹ ਅਸੀਂ ਸਾਡੀ ਕਮੇਟੀ ਕਰੂਗੀ, ਅਸੀਂ ਕਿਸੇ ਦੇ ਥਰੂ ਕਿਉਂ ਕਰਾਵਾਂਗੇ? ਬਾਬਾ ਜੀ ਦਾ ਆਪਦਾ ਕੰਮ ਕਰ ਰਹੇ ਆ, ਉਹ ਜਿੱਥੇ ਸਾਰੇ ਥਾਵਾਂ ਦੇ ਉੱਤੇ ਮਤਲਬ ਜਿਹੜਾ ਕੋਈ ਪੁੱਛਾਂ ਕੱਢਦਾ, ਜੋ ਗਲਤ ਕੰਮ ਕਰਦੇ ਆ, ਉਦੋਂ ਵੀ ਮੁਹਿੰਮ ਚਲਾ ਰਹੇ ਆ ਆਪਦੀ, ਤੇ ਬਹੁਤ ਵਧੀਆ ਚੱਲ ਰਹੀ ਹੈ ਉਹਨਾਂ ਦੀ। ਤੇ ਜੇ ਕੱਲ ਨੂੰ ਕੋਈ ਗੱਲ ਬਣਦੀ ਹੈ, ਬਾਬਾ ਜੀ ਨੂੰ ਕੋਈ ਅਪਸ਼ਬਦ ਉਹਨਾਂ ਨੇ ਵਰਤੇ ਆ, ਤੇ ਅਸੀਂ ਬਾਬਾ ਜੀ ਨਾਲ ਖੜਾਂਗੇ। ਇਹ ਜਿੱਥੇ ਦਰਖਾਸਤ ਦੇਣਗੇ ਉੱਥੇ ਵੀ ਜਾਵਾਂਗੇ। ਜੇ ਬਾਬਾ ਜੀ ਕੋਈ ਚੰਗੀ ਗੱਲ ਕਿਸੇ ਨੂੰ ਕਹਿ ਰਿਹਾ ਵੀ ਭਾਈ ਤੁਸੀਂ ਨਾ ਕਰੋ, ਤੇ ਉੱਥੇ ਨੂੰ ਕੋਈ ਅਪਸ਼ਬਦ ਬੋਲਦਾ, ਇਹ ਤਾਂ ਬਾਬਾ ਜੀ ਨਾਲ ਖੜਾਂਗੇ। ਬਾਬਾ ਜੀ ਨਾਲ ਹੁਣ ਗੱਲ ਹੋਈ, ਕਹਿੰਦੇ ਮੈਂ ਕਿਉਂ ਪੈਸੇ ਮੰਗੂਗਾ ਪੰਦਰਾਂ ਹਜ਼ਾਰ ਨਾਲ? ਪੰਦਰਾਂ ਹਜ਼ਾਰ ਰੁਪਏ ਉਹਨੇ ਕਿਹਾ ਵੀ ਮੈਨੂੰ ਮਤਲਬ ਦਿਓ। ਹੋਰ ਵੀ ਕਹਿੰਦਾ ਵੀ ਜਿੱਥੇ ਤਾਂ ਬਾਬਾ ਜੀ ਦੀ ਸੈਟਿੰਗ ਹੋ ਜਾਂਦੀ ਹੈ ਉੱਥੇ ਤਾਂ ਉਹ ਗੱਦੀਆਂ ਲਾਉਣ ਦੇ ਦਿੰਦੇ ਆ, ਤੇ ਜਿੱਥੇ ਨਹੀਂ ਸੈਟਿੰਗ।